ਸੱਜੇ ਬ੍ਰਦੀਨ ਆ 200 ਰੁਪਏ ਦਿਓ ਮੇਰੇ ਮੋੜੇ ਆ ਸਾਬ 200 ਰੁਪਏ ਮੋੜੇ ਮੇਰਾ ਤੁਹਾਨੂੰ ਰਿਸ਼ਵਤ ਮੈਂ ਨੰਬਰ 'ਤੇ ਬੋਲਦਾ ਆ ਨੰਬਰ ਗੱਡੀ ਫੋਨ 'ਚ ਜਲਦੀ 300 ਰੁਪਏ ਤੁਹਾਨੂੰ ਦੋ ਵਾਰ ਛਵਰ ਕਰ ਲੈ ਦੋ ਵਾਰ ਦਿਨਾ 300 ਰੁਪਏ ਤੁਹਾਨੂੰ ਆ ਮੈਂ ਲਿਖ ਕੇ ਲੈ ਕੇ ਤੁਹਾਡੀ ਵੈਚ ਰਿਕਾਰਡਿੰਗ ਕੀਤੀ ਨੰਬਰ ਗੱਡੀ ਆ ਸਾਬ ਜੀ ਤੁਸੀਂ ਨਾਮ ਕੀ ਹੈ ਤੁਹਾਡਾ ਗਰਜੀਤ ਸਿੰਘ ਜੀ ਹਾਂ ਜੀ ਸਾਬ ਜੀ ਤੁਸੀਂ ਮੈਥੋਂ ਰਿਸ਼ਵਤ ਲਈ ਜੀ ਧੰਨਵਾਦ ਤੁਹਾਡਾ ਆ 200 ਰੁਪਿਆ ਆ ਮੇਰਾ ਮੈਨੂੰ ਨੰਬਰ ਮਾੜੇ ਪੜਾਏ ਉਹ ਨੰਬਰ ਕੋਈ ਲੱਕੀ ਇੱਧਰ ਕਿੰਨਾ 200 ਰੁਪਏ ਦੇ ਹਾਂ ਨਹੀਂ ਬ੍ਰਦੀ ਜੀ ਪਰਚ ਅਸਾ ਮੜਾ ਲੈ ਹੋ ਜਨ ਬਾਹਰ ਕਾ ਮੜਾ ਅਈ ਸਰਜੀਰ ਕੱਟੇ ਪਏ ਆ ਜਨਾਬ ਸਸੀ ਗੱਲ ਜੀ ਹਾਂ ਜੀ ਸਰ ਜੀ ਇਹਨੇ ਮੈਨੂੰ ਉੱਥੇ ਕਹਿ ਕੇ ਆ ਮੇਰੀ ਮੇਰੇ ਕੋ ਰਿਕਾਰਡਿੰਗ ਆ ਕਿ 200 ਰੁਪਏ ਰਿਸ਼ਵਤ ਦੇ ਦਿੱਤੀ ਮੈਨੂੰ ਤੇ 200 ਰੁਪਏ ਮੇਰੇ ਕੋ ਨੰਬਰ ਨੋਟ ਆਈ ਵਿੱਚ ਉਹਦੇ ਤੇ ਉਹਦੀ ਵਿੱਚ ਬਾਜ਼ ਰਿਕਾਰਡ ਆ ਮੇਰੇ ਕੋਲ ਮੇਰੇ ਫੋਨ ਦੇ ਵਿੱਚ ਬਾਜ਼ ਰਿਕਾਰਡ ਆਈ ਮੇਰੇ ਫੋਨ ਚ ਬਾਜ਼ ਰਿਕਾਰਡ ਆ ਤੁਹਾਡੀ ਪੈਸੇ ਮੰਗਦੀਆਂ ਸੀ ਤੇ ਮੇਰਾ 200 ਰੁਪਏ ਮੋੜੇ ਜੀ ਤੁਹਾਨੂੰ ਹੁਣ ਮੈਂ ਦੱਸੂਗਾ ਕੀ ਚੱਕਰ ਪਾਉਣਾ ਮੈਂ ਨਹੀਂ ਨਹੀਂ ਸਾਹਿਬ ਜੀ ਮੈਂ ਮੈਂ ਕਹਿੰਨਾ ਮੈਂ ਚੱਕਰ ਮੈਂ ਕਮਲ ਘਾਲਵਾ ਅਕਸਰ ਮੈਂ ਜਿਹੜੇ ਗਲਤ ਤੁਹਾਡੇ ਵਰਗੇ ਕਰਪਟ ਬੰਦੇ ਆ ਉਹਨਾਂ ਨੂੰ ਮੈਂ ਖਿਲਾਰਦਾ ਫਿਰਦਾ ਮੇਰਾ ਆਪਦਾ ਬਾਹਰਲਾ ਕੇਸ ਉਹਨੂੰ ਖਤਮ ਕਰਦਾ ਥੋੜੇ ਅਰਗੇ ਬੰਦਿਆਂ ਨੂੰ ਦੱਸਣ ਦੇ ਲਈ ਕਿ 200 ਰੁਪਏ ਤੁਸੀਂ ਕਿਵੇਂ ਲੈਨੇ ਹੋ ਤੁਸੀਂ ਮੈਨੂੰ ਬੜੇ ਮਾਨ ਨਾਲ ਰੋਕਦੇ ਸਾਹਿਬ ਜੀ ਤੁਸੀਂ ਅੰਦਰ ਬੈਠੇ ਦੇਖ ਰਹੇ ਹੋ ਤੁਹਾਡੇ ਮੂਹਰੇ 200 ਰੁਪਏ ਤਾਂ ਕਿੰਦੀ ਗਲਤ ਕਰ ਤੁਸੀਂ ਚੁੱਪ ਮਤ ਤੁਸੀਂ ਇਹ ਨਹੀਂ ਗੱਲ ਹੈ ਹਾਂ ਜੀ ਹਾਂ ਜੀ ਹਾਂ ਜੀ ਦੱਸੋ ਹਾਂ ਜੀ ਬੋਲੀ ਚੱਲੋ ਮੈਂ ਸੁਣੀ ਮੈਨੂੰ ਦੱਸੋ ਬੋਲੋ ਬੋਲੋ ਕਿਉਂ ਮੋਰ ਕਿਉਂ ਬੋਲ ਨਹੀਂ ਤੁਹਾਡੇ ਸਾਹਮਣੇ 200 ਰੁਪਏ ਫੜਿਆ ਉਹਨੇ ਮੇਰੇ ਤੋਂ ਤੁਸੀਂ ਕੰਮ ਕਰ ਰਹੇ ਹੋ ਤੇ ਦਾ ਮਤਲਬ ਇਹ ਚੋਰ ਬੰਦੇ ਉਠਾਉਣੇ ਤੂੰ ਬਣਾਉਣੇ ਤੂੰ ਇੱਕ ਵੀਡੀਓ ਫਿਰ ਮੈਂ ਤੈਨੂੰ ਦੱਸੂ ਹੁਣ ਮੈਂ ਕਿੱਥੇ ਕਿੱਥੇ ਜਾਂਦੀ ਆ ਤੈਨੂੰ ਮੈਂ ਦੱਸਦਾ 2 ਇਨੂੰ ਇੱਕ ਮਿੰਟ ਇਹਨੇ ਮੈਨੂੰ ਪਤਾ ਕਿਆ ਬੱਸ ਦੇ ਮਗਰਾਂ ਤੂੰ ਬੱਸ ਕਿਉਂ ਨਹੀਂ ਰੋਕੀ ਤੂੰ ਵਾਸੀਓ ਨਹੀਂ ਰੈੱਡ ਲੌਸ ਕਰਾਦੀ ਰੋਕੀ ਕਿਉਂ ਤੂੰ ਪਿੱਛੇ ਆਸੀ ਤੇ ਬੱਸ ਨੂੰ ਪਈ ਨਾ ਰੋਕ ਨਾਲ ਮੇਰਾ ਤਾਨ ਕਰਨ ਵਾਲੇ ਦੋ ਘਟ ਤੂੰ ਮੈਨੂੰ ਜਿੱਥੇ ਮਰਜੀ ਕੰਮ ਲਗਾ ਲੈ ਮੇਰਾ ਨਾਂ ਅਕਸਰ ਮੈਂ ਅਗਨੀ ਹੋਤਰੀ ਮੈਨ ਨਾਲ ਗੱਲ ਕਰਦਾ ਤੇਰੇ ਬਾਰੇ ਦਲਜੀਤ ਸਿੰਘ ਟਰਾ ਨਾਮ ਆ ਚੱਲ ਬਲਾ ਮਣੂ ਤੁਸੀਂ ਨਹੀਂ ਮੈਨੂੰ ਮੈਨੂੰ ਕਹਿੰਦੇ ਉੱਥੇ ਜਿੱਥੇ ਮਰਜੀ ਮੈਨ ਲੈ ਲਓ ਮੈਨੂੰ ਤੁਸੀਂ ਬਹੁਤ ਗਲਤ ਕੀਤਾ ਤੁਸੀਂ ਅੱਜ ਵੀਰ ਜੀ ਆ ਗਏ ਹਾਂਜੀ ਬੋਲੋ ਜੀ ਭਾਜੀ ਮੇਰੀ ਗੱਲ ਹਾਂਜੀ ਹਾਂਜੀ ਬੋਲੋ ਜੀ ਕਰ ਮੈਂ ਕੋਈ ਕੰਪਰੋਮਾਈਜ਼ ਥੋਡੇ 2 ਸਟਾਰ ਲੱਗੇ ਤੁਸੀਂ ਆਫੀਸਰੋਂ ਉਹ 200 ਰੁਪਏ ਨੂੰ ਕਰੀ ਜਾਂਦਾ ਹੈ ਮੈਂ ਵੈਰਨਸ ਕਰਕੇ ਆਇਆ ਸਾਰੇ ਕਿੱਦੇ ਠੀਕ ਹੈ ਜੀ ਠੀਕ ਹੈ ਠੀਕ ਹੈ ਮੇਰੇ ਕੋਲ ਦੇਖੋ ਹਾਂ ਜੀ ਇੱਕ ਮਿੰਟ ਬਾਈ ਜੀ ਮੈਂ ਤੁਹਾਨੂੰ ਦੱਸ ਰਿਹਾ ਮੈਂ ਉੱਥੇ ਕੋਈ ਸੁਣ ਰਿਹਾ ਮੇਰੀ ਉਹ ਤਾਂ ਭਾਈ ਜੀ ਤੂੰ ਪੈਛੇ ਤੇ ਪੈਛੇ ਦੀ ਪੈਸੇ ਦੇ ਤੂੰ ਆ 200 ਰੁਪਏ ਮੈਨੂੰ ਮੇਰਾ ਮੁੜ ਗਿਆ ਜੀ ਬਾਕੀ ਖੁਦ ਦੇਖ ਲਓ ਤੁਸੀਂ ਕਿ ਪੰਜਾਬ ਪੁਲਿਸ ਦਲਜੀਤ ਸਿੰਘ ਜੀ ਕੀ ਕਰ ਰਹੇ ਨੇ ਬਹੁਤ ਵਧੀਆ ਗੱਲ ਕਰ ਰਹੇ ਨੇ 200 ਰੁਪਏ ਮੈਨੂੰ ਮੇਰਾ ਮਿਲ ਗਿਆ ਪਰ ਮੈਂ ਚਾਹੁੰਨਾ ਕਿ ਇਹ ਜੇ ਬੰਦੇ ਵਾਕਈ ਮੈਨਾਂ ਥੋੜੀ ਜਗਾ ਤੋਂ ਕੰਮ ਲੈਣਾ ਇੰਨੀ ਇੰਨੀਆਂ ਤਨਖਾਹਾਂ 40 4000 ਰੁਪਇਆ 50 5000 ਰੁਪਇਆ ਤੇ 2 200 ਨੂੰ ਰੋਂਦੇ ਫਿਰਦੇ ਆ ਬਾਈ ਕਿ ਤੂੰ ਕਿੰਨੇ ਤਕੜੇ ਘਰ ਦਾ ਲੱਗਦਾ ਤੇਰੇ ਮੂੰਹ ਤੋਂ ਕਿ ਮੈਨੂੰ ਤਾਂ ਛੱਡ ਮੈਨੂੰ ਕਦ ਕਿੱਥੇ ਛੱਡਦਾ ਯਾਰ ਮੈਂ ਤੈਨੂੰ ਮੈਂ ਨਹੀਂ ਛੱਡਦਾ ਕਿਸੇ ਨੂੰ ਬਾਈ ਪੁਲਿਸਾਂ ਨੂੰ ਤਾਂ ਵੀ ਨਹੀਂ ਭੌਂਦਾ ਮੈਂ ਨਾਲ ਮੇਰੇ ਤੇ ਕੇਸ ਚੱਲਦਾ ਇਸ ਚੱਕਰ ਦਾ ਮੈਂ ਤਾਂ ਕਿਸੇ ਮੈਂ ਵੀਰ ਜੀ ਮੈਂ ਕਿਸੇ ਨੂੰ ਨਹੀਂ ਛੱਡਦਾ ਏਐਸਆਈ ਐਸਪੀ ਸਾਹ ਸੀਗੇ ਸੀਨੀਅਰ ਸੀ ਪਰ ਗਲਤੀ ਕੀਤੀ ਸੀ ਆ ਜਗਰਾਉ ਮੈਂ ਕਿਸੇ ਕਿਤੇ ਵੀ ਨਹੀਂ ਛੱਡਦਾ ਮੈਨੂੰ ਵੀ ਜਦੋਂ ਮੈਂ ਗਲਤੀ ਕਰੂ ਨਾ ਮੈਨੂੰ ਜਿੱਡੀ ਸਜ਼ਾ ਦੇਣੀ ਆ ਦਿਓ ਮੈਂ ਕੋਈ ਗਲਤੀ ਨਹੀਂ ਕੀਤੀ ਤੂੰ ਬੱਸ ਵਾਲਿਆ ਰੋਕਦਾ ਬੱਸ ਵਾਲਿਆਂ ਨੂੰ ਰੋਕ ਕੇ ਕਹਿੰਦਾ ਬਾਈ ਤੇਰੀ ਗਲਤੀ ਆ ਉਹਦੇ ਉਹਨੂੰ ਲਾਉਂਦਾ ਫਿਰ ਮੈਨੂੰ ਤੂੰ ਰੋਕਦਾ ਤੇਰੀ ਵੀ ਗਲਤੀ ਐ ਤੇ ਸੈਕਿੰਡ ਦੇ ਨਾਲ ਤੇਰਾ ਨਹੀਂ ਨਹੀਂ ਕੋਈ ਸਰਗ ਹੋਣੀ ਗੱਲੋਂ ਬੰਸਰ ਵੀਰੀ ਗੱਲੋਂ ਕੀ ਕਰੂ ਹਾਂਜੀ ਬੋਲੋ ਬੋਲੋ ਬੀਬੀ ਇਹ ਤਾਂ ਇਹ ਤਾਂ ਨਾ ਤੁਸੀਂ ਮੇਰੀ ਤਾਂ ਨਹੀਂ ਕੀਤਾ ਤੁਸੀਂ ਹਰ ਇੱਕ ਉਹ ਵੀ ਮੁੰਡਾ ਦੇਣ ਲੱਗਾਈ ਨਹੀਂ ਬਾਈ ਕੀ ਕੋਈ ਹੋਈ ਜਾਵੇ ਭਾਈ ਜੀ ਕੁਛ ਹੋਈ ਜਾਵੇ ਕੁਛ ਹੋਈ ਜਾਵੇ ਹੁਣ ਇਥੇ ਵੀ ਵਾਇਰਲ ਹੋਣੀ ਆ ਵੀਰੇ ਤਰਜੀਤ ਸਿੰਘ ਜੀ ਤੁਸੀਂ ਮੈਨੂੰ ਫੜ ਲਿਓ ਕਮਲਪ੍ਰੀਤ ਸਿੰਘ ਮੇਰਾ ਨਾਮ ਆ ਗਾਲਾ ਮੇਰਾ ਪਿੰਡ ਆ ਜਗਰਾਉ ਮੇਰੀ ਤਹਿਸੀਲ ਆ ਭਾਈ ਜੀ ਤੁਸੀਂ ਆ ਮੇਰੀ ਗੱਡੀ ਖੜੀ ਆ ਜਦੋਂ ਇਥੇ ਇਥੇ ਹਮੇ 844 ਤੁਸੀਂ ਜਿਹੜਾ ਭਾਈ ਜੀ ਨਹੀਂ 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 ਧੰਨਵਾਦ ਜੀ ਸਾਰਿਆਂ ਦਾ ਭਾਈ ਜੀ ਮੇਰਾ ਆ 200 ਰੁਪਏ ਇਹਨਾਂ ਨੇ ਮੋੜਤਾ ਤੇ ਇਹਦਾ ਨੰਬਰ ਮੇਰਾ ਉਹ ਫੋਨ ਤੇ ਲੱਗੀ ਫੋਟੋ ਕੱਢ ਜਿਆ ਹਾਂ ਇਹਦੇ ਵਿੱਚ ਮੈਂ ਫੋਟੋ ਕਰ ਲਈ ਸੀ ਆਪਦੇ ਪਹਿਲਾਂ ਹੀ ਤੇ ਬਾਈ ਜੀ ਨੇ ਬੜੇ ਪਿਆਰ ਨਾਲ ਸ਼ੁਭਦ ਮੰਗੀ ਆ ਨੰਬਰ ਤੇ ਬੜੀ ਗਲਤ ਗੱਲਾਂ ਆ ਨੰਬਰ ਆ ਪੜ ਲਿਓ 253352233 ਤੇ ਦੂਜੇ ਦਾ ਹੈ 257 ਲਾਖ ਤੇ ਧੰਨਵਾਦ ਬਾਈ ਜੀ ਸასი ਗੱਲ ਸਾਰਿਆਂ ਨੂੰ ਸასი ਗੱਲ ਜੀ ਠੀਕ ਆ ਸਾਹਿਬ ਜੀ ਸასი ਗੱਲ ਜੀ ਮੈਂ ਕਹਿ ਦੂ